ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਅੰਮ੍ਰਿਤਸਰ ਦੇ ਜੋੜਾ ਫਾਟਕ ਦੀਆਂ, ਜਿੱਥੇ ਵੇਖ ਸਕਦੇ ਹੋ ਕਿ ਡਰਾਈਵਰ ਨੇ ਪੂਰੇ ਦਾ ਪੂਰਾ truck ਹੀ ਬ੍ਰਿਜ ਦੇ ਵਿੱਚ ਫਸਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਇਹ ਰੇਲਵੇ ਦਾ ਬ੍ਰਿਜ ਹੈ, ਜਿਸ ਦੇ ਵਿੱਚੋਂ ਡਰਾਈਵਰ ਵੱਲੋਂ truck ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ truck ਤੇ ਲੰਘਿਆ ਨਹੀਂ ਗਿਆ ਬਲਕਿ ਪੁਲ ਤੇ ਹੀ ਟੁੱਟ ਜਾਂਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿਸ ਤਰ੍ਹਾਂ ਜੋ truck ਹੈ ਪੁਲ ਦੇ ਵਿੱਚ ਫਸ ਗਿਆ ਹੈ। ਓਵਰਲੋਡ truck ਸੀ, ਜਿਸ ਵਿੱਚ ਪੂਰਾ ਮਾਲ ਭਰਿਆ ਹੋਇਆ ਸੀ, ਜੋ ਕਿ ਮਾਲ ਕਿਤੇ ਜਾ ਰਹੇ ਸੀ। ਡਰਾਈਵਰ ਵੱਲੋਂ truck ਨੂੰ ਪੁਲ ਦੇ ਹੇਠਾਂ ਤੋਂ ਲੰਘਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ truck ਦੇ ਨਾਲ ਪੁਲ ਟੁੱਟ ਜਾਂਦਾ ਹੈ। ਪੁਲ ਟੁੱਟਣ ਕਾਰਨ truck ਜਿਹੜਾ ਪੁਲ ਦੇ ਵਿੱਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਮੌਕੇ ਤੇ ਕ੍ਰੇਨ ਬੁਲਾਈ ਜਾਂਦੀ ਹੈ। ਫਿਰ ਕ੍ਰੇਨ ਦੀ ਮਦਦ ਨਾਲ ਪੁਲ ਤੇ ਲੱਗੇ ਗਾਰਡਰ ਨੂੰ ਚੁੱਕ ਕੇ truck ਨੂੰ ਬਾਹਰ ਕੱਢਿਆ ਜਾਂਦਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ, ਵੇਖ ਸਕਦੇ ਹੋ ਕਿ ਇਸ ਪੁਲ ਤੋਂ ਕਾਫੀ ਲੋਕ ਲੰਘਦੇ ਨੇ। ਜੇਕਰ ਪੁਲ ਨੁਕਸਾਨਿਆ ਜਾਂਦਾ ਤਾਂ ਜਾਂ ਡਿੱਗ ਪੈਂਦਾ, ਫਿਰ ਕਾਫੀ ਨੁਕਸਾਨ ਹੋ ਸਕਦਾ ਸੀ ਤੇ ਲੋਕ ਪੁਲ ਦੇ ਥੱਲੇ ਆ ਸਕਦੇ ਸੀ। ਮੌਕੇ ਤੇ ਰੇਲਵੇ ਵਿਭਾਗ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਦੇ ਵੱਲੋਂ truck ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਤਾਂ ਕ੍ਰੇਨ ਦੇ ਨਾਲ ਪੁਲ ਦੇ ਟੁੱਟੇ ਗਾਰਡਰ ਨੂੰ ਠੀਕ ਕਰਨ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕਾਂ ਵੱਲੋਂ ਦੱਸਿਆ ਗਿਆ ਕਿ ਡਰਾਈਵਰ ਨਸ਼ੇ ਦੇ ਹਾਲਾਤ 'ਚ ਸੀ ਤੇ ਡਰਾਈਵਰ ਵੱਲੋਂ ਕਾਫੀ ਜ਼ਿਆਦਾ ਸਪੀਡ ਦੇ ਵਿੱਚ truck ਲੰਘਾਇਆ ਗਿਆ, ਪੁਲ ਦੇ ਵਿੱਚ ਮਾਰਿਆ ਗਿਆ ਹੈ ਤੇ ਜਿਸ ਕਰਕੇ ਹਾਦਸਾ ਹੋਇਆ। ਲੋਕਾਂ ਵੱਲੋਂ ਵੀ ਕਿਹਾ ਗਿਆ ਕਿ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਸਕੂਲ ਦੇ ਬੱਚੇ ਇੱਥੋਂ ਲੰਘੇ ਨੇ। ਜੇਕਰ ਪੰਜ ਮਿੰਟ ਪਹਿਲਾਂ ਇਹ truck ਆ ਜਾਂਦਾ ਤਾਂ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਦੱਸੋ, ਇਹ truck ਕਿੱਥੋਂ ਆਇਆ?
ਮੇਰਾ ਨਾਮ ਜਸਪਾਲ ਸਿੰਘ ਜੀ, ਮੇਰਾ ਇੱਥੇ ਸੀਮਿੰਟ ਦਾ ਕਾਰੋਬਾਰ ਆ। ਇਹ truck ਜੀਟੀ ਰੋਡ ਵੱਲੋਂ ਆਇਆ ਵਾ ਤੇ ਇਹ ਬੰਦਾ ਜਿਹੜਾ ਇਹਦਾ ਡਰਾਈਵਰ ਸੀ, ਉਹ ਨਸ਼ੇ ਨਾਲ ਪੂਰਾ ਰੱਜਿਆ ਹੋਇਆ ਸੀ।
ਹਾਂਜੀ,
ਇਹਦੀ ਇੱਧਰ ਕੋਈ ਲੋਕੇਸ਼ਨ ਨਹੀਂ ਬਣਦੀ।
ਠੀਕ ਹੈ।
ਇਹਨੇ ਉਹ ਗੱਡੀ ਜਿਹੜੀ ਮੈਂ ਸਾਹਮਣੇ ਬੈਠਾ ਤੇ ਇਹਨੇ ਤਕਰੀਬਨ ਕੋਈ ਸੌ ਕਿਲੋਮੀਟਰ ਦੀ ਪਰ ਸਪੀਡ ਦੇ ਨਾਲ ਇਹਨੇ ਉਹ ਗੱਡੀ ਉਹਨਾਂ ਐਂਗਲਾਂ ਦੇ ਵਿੱਚ ਮਾਰੀ ਆ ਕੇ, ਤੇ ਇਹਨੂੰ ਅੱਗੇ ਜਾ ਕੇ ਤੇ ਡੱਕਿਆ ਗਿਆ। ਡੱਕ ਕੇ ਤੇ ਜਦੋਂ ਵਾਪਸ ਲਿਆਂਦਾ ਤੇ ਇਹਨੂੰ ਪੁੱਛਿਆ ਗਿਆ ਵੀ ਤੇਰੀ ਗੱਡੀ? ਆਂਦਾ ਜੀ ਗੱਡੀ ਜਲੰਧਰ ਦੀ ਆਈ ਆ। ਕਿਹਾ ਜਾਣਾ ਕਿੱਥੇ ਆ? ਆਂਦਾ ਮੈਂ ਜਲੰਧਰ ਜਾਣਾ। ਅਸੀਂ ਇਹਨੂੰ ਪੁੱਛਿਆ ਤੇਰਾ ਇੱਧਰ ਜਲੰਧਰ ਵਾਲਾ ਤੇਰਾ ਕੋਈ ਰੂਟ ਨਹੀਂ ਬਣਦਾ, ਪਰ ਇਹ ਦੱਸ ਨਹੀਂ ਸਕਿਆ ਕਿਉਂਕਿ ਇਹ ਨਸ਼ੇ 'ਚ ਹੀ ਇੰਨਾ ਸੀ, ਇਹਨੂੰ ਇਸ ਗੱਲ ਦੀ ਸੁਰਤ ਨਹੀਂ ਹੈਗੀ ਵੀ ਇਹ ਕਿੰਨੀ ਹੈ ਮਤਲਬ।
ਮੌਕੇ ਤੇ ਕਿਸੇ ਜਾਨੀ ਨੁਕਸਾਨ ਜਾਂ ਕੋਈ ਗੱਡੀ ਤੇ ਨਹੀਂ ਹੇਠਾਂ ਥੱਲੇ?
ਨਹੀਂ, ਗੱਡੀ ਨਹੀਂ ਆਈ। ਮਤਲਬ ਤਕਰੀਬਨ ਕੋਈ ਲੱਡੂਆਂ ਵਾਲੇ ਦੋ ਤਿੰਨ ਸੀ, ਉਹ ਭੱਜ ਗਏ, ਆਪਦੀ ਉਹਨਾਂ ਜਾਨ ਬਚਾਈ। ਤੇ ਪਿੱਛੇ ਵੀ ਇਹਨੇ ਕਿਸੇ ਨੇ accident ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਬਚਾਅ ਹੋ ਗਿਆ।
ਲੱਗਦਾ ਨਹੀਂ ਜੇ ਅਗਰ ਪੁਲ ਡਿੱਗ ਪੈਂਦਾ ਤਾਂ ਕਾਫੀ ਨੁਕਸਾਨ ਹੋ ਜਾਣਾ ਸੀ,
ਬਹੁਤ ਵੱਡਾ ਨੁਕਸਾਨ ਹੈ ਸਾਰੇ ਇਹਦੇ ਮਾਂ ਹੀ ਬਣਿਆ ਵਾ।
ਲੋਕੀ ਵੀ ਥੱਲੇ ਦੱਬ ਸਕਦੇ ਸੀ।
ਹਾਂਜੀ ਹਾਂਜੀ, ਲੋਕੀ ਦੱਬ ਸਕਦੇ, ਇਹਦੇ ਬੜੇ ਜ਼ੋਰਾਂ ਨਾਲ ਬਣਿਆ ਕਿਉਂਕਿ ਇਹਦੀ ਪ੍ਰੋਬਲਮ ਬੜੀ ਜੋੜੇ ਫਾਟਕਾਂ ਦੀ। ਜੋ ਹਾਦਸਾ ਆਇਆ ਉਦੋਂ ਬਾਅਦ ਬੜੀ ਇਹਦੀ ਮੁਸ਼ਕਲ ਸੀ ਤੇ ਹੁਣ ਇਹ ਆ ਕੇ ਮਹਾਂ ਲੋਕਾਂ ਦਾ ਸੁਧਾਰ ਹੋਇਆ, ਲੋਕਾਂ ਨੂੰ ਟ੍ਰੈਫਿਕ ਦੀ ਸਹੂਲਤ ਹੋਈ, ਪਰ ਅੱਜ ਬੜੀ ਵੱਡੀ ਮੁਸ਼ਕਲ ਜਿਹੜੀ ਹਾਦਸਾ ਬਣ
ਜੇ ਸਰ ਕੋਈ ਹਾਦਸਾ ਵੀ ਹੁਣ ਤੋਂ ਟਲਿਆ?
ਹਾਦਸਾ ਹੁੰਦਾ ਜੀ ਜਦੋਂ ਪੰਜ ਕੁ ਮਿੰਟ ਪਹਿਲਾਂ ਸਕੂਲ ਦੇ ਕਾਫੀ ਬੱਚੇ ਜਿਹੜੇ ਕਿਤੇ ਸੈਰ ਕਰਨ ਵਾਸਤੇ ਗਏ ਆ, ਘੁੰਮਣ ਵਾਸਤੇ, ਉਹ ਨਿਕਲੇ ਆ। ਇੱਥੇ ਸੌ ਕੁ ਬੱਚਾ ਸੀ ਤਕਰੀਬਨ, ਉਹਨਾਂ ਦੀਆਂ ਲਾਈਨਾਂ ਲੱਗੀਆਂ। ਪੰਜ ਕੁ ਮਿੰਟ ਪਹਿਲੇ, ਜੇ ਪੰਜ ਮਿੰਟ ਪਹਿਲਾਂ ਤੇ ਗੱਡੀ ਆਉਂਦੀ ਤੇ ਇਹਨੇ ਘੱਟੋ ਘੱਟ ਜਿਹੜੇ ਚਾਲੀ ਪੰਜਾਹ ਬੱਚੇ ਜਿਹੜੇ ਉਹ ਇੰਜਰਡ ਕਰ ਦੇਣੇ ਸੀ ਥੱਲੇ ਆ।
ਤੇ ਹੋ ਸਕਦਾ ਸੀ ਜੋੜਾ ਫਾਟਕ ਵਾਲਾ ਕਾਂਡ ਦੁਬਾਰਾ ਹੋ ਜਾਣਾ ਸੀ।
ਜੋੜੇ ਫਾਟਕ ਤੋਂ ਵੱਡਾ ਕਾਂਡ ਹੋਣਾ ਹੈ ਸਾਰੇ ਲਾਈਵ ਜਿਹੜਾ ਹੈ, ਜਾਂ ਵੱਡਾ ਕਾਂਡ ਹੋਣਾ ਹੈ। ਉਹ ਹਨੇਰੇ 'ਚ ਹੋਇਆ, ਚਾਨਣ ਦੇ ਵਿੱਚ ਹੀ ਹਨੇਰਾ ਹੋ ਜਾਣਾ ਹੈ।
ਇਹ ਰੇ- ਜਿਹੜਾ ਰੇਲਵੇ ਦਾ ਬ੍ਰਿਜ ਹੈ ਜਿੱਥੇ truck ਵੱਜਾ, ਕੀ ਕਹਾਣੀ ਕੀ ਹੁੰਦੀ, ਕੀ ਗੱਲ ਹੈਗੀ?
ਇਹ ਸਰ ਓਵਰਲੋਡ truck ਖੜਾ ਇਹ ਇਹਦੇ ਨਾਲ ਟਕਰਾਇਆ, ਉਹਦੇ ਕਰਕੇ ਟੁੱਟ ਗਿਆ truck.
ਟਕਰਾਇਆ ਨੇ ਲੰਘਾਉਣ ਦੀ ਕੋਸ਼ਿਸ਼ ਕੀਤੀ।
ਆਪਾਂ truck ਆਪਾਂ ਸੀਜ਼ ਕਰ ਲਿਆ। ਹਾਂਜੀ, truck ਇਹਦੇ ਥੱਲੇ ਵੜ ਗਿਆ ਸੀ, truck ਸੀਜ਼ ਕਰ ਲਿਆ ਇਹਦਾ।
ਇਹ ਤੇ ਬਣਦੀ ਕਾਰਵਾਈ ਇਹਦਾ ਕਰਾ ਲਾਂਗੇ, ਮੈਡੀਕਲ ਚੈੱਕਅਪ ਜੇ ਹੋਏਗਾ ਉਹਦੇ ਚ ਆ ਜਾਏਗਾ।
ਕਿੰਨੇ ਕੁ ਵਜੇ ਹੋਇਆ?
ਇਹ ਕੋਈ ਸਾਢੇ ਬਾਰਾਂ ਵਜੇ।
ਪਰ ਇਹ ਵੱਡੇ truck ਦੀ ਨੋ ਐਂਟਰੀ ਹੈਗੀ ਹੈ, ਫਿਰ ਵੀ ਉਹਨੇ truck ਕਿਉਂ ਲਿਆਂਦਾ ਅੰਦਰ?
ਉਹਦੀ ਗਲਤੀ ਹੈ, ਉਹਦੇ ਤੇ ਕਾ- ਕਾਰਵਾਈ ਹੋਏਗੀ। ਹਾਂਜੀ,
ਪਰ ਲੱਗਦਾ ਜੇਕਰ ਇਹ ਹੋਰ ਅੱਗੇ ਲੈ ਜਾਂਦਾ ਤਾਂ ਸ਼ੈੱਡ ਵੀ ਡਿੱਗ ਸਕਦਾ।
ਬਿਲਕੁਲ ਨਹੀਂ, ਇੱਥੇ ਹੀ ਰੋਕ ਲਿਆ ਸੀ ਆਪਾਂ ਨੂੰ ਇੱਥੇ। ਹਾਂਜੀ
ਨਹੀਂ, ਅਗਰ ਐਂਗਲ ਨਾ ਟੁੱਟਦਾ, ਅੰਦਰ ਲੈ ਜਾਂਦਾ ਤੇ ਅੰਦਰ ਫਸ ਜਾਂਦਾ ਤੇ ਪਬਲਿਕ ਨੂੰ ਪਰੇਸ਼ਾਨੀ ਹੋਣੀ, ਬ੍ਰਿਜ ਵੀ ਡਿੱਗ ਸਕਦਾ ਸੀ।
ਹਾਂਜੀ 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 ਬਿਲਕੁਲ।
ਹੁਣ ਰੇਲਵੇ ਤੋਂ ਤੁਸੀਂ ਆਏ, ਰੇਲਵੇ ਵੱਲੋਂ ਕੀ ਕਾਰਵਾਈ ਕੀ ਕੀਤੀ ਜਾਏਗੀ?
ਇਹ ਤੇ ਰੇਲਵੇ ਐਕਟ ਦੇ ਤਹਿਤ ਐਫ ਆਈ ਆਰ ਦਰਜ ਹੋ ਕੇ ਕਾਰਵਾਈ ਹੋਏਗੀ।
ਐਫ ਆਰ ਆਈ ਦਰਜ ਕਰ ਲਈ ਹੈ?
ਜੀ।
ਡਰਾਈਵਰ ਕਿੱਥੇ ਤੁਹਾਡੇ ਕਬਜ਼ੇ 'ਚ ਹੈ?
ਡਰਾਈਵਰ ਕਬਜ਼ੇ 'ਚ।